Aisi Payi Ishqe Di Maar ਵਾਲੀ Rani Randeep, ਹੁਣ ਤੁਹਾਨੂੰ ਆਪਣੇ ਆਪ ਨੂੰ ਦੁਬਾਰਾ ਜਦੋਂ ਸ਼ੀਸ਼ੇ ਦੇ ਵਿੱਚ ਵੇਖਦੇ ਹੋ ਤੇ ਯਾਦ ਆਉਂਦੀ ਹੈ ਉਹੀ ਪੁਰਾਣੀ?
ਜੀ ਬਿਲਕੁਲ ਬਿਲਕੁਲ। ਥੋੜੇ ਮਹੀਨੇ ਪਹਿਲਾਂ ਆਸਟ੍ਰੇਲੀਆ ਸ਼ੋਅ ਸੀ ਸਾਡੇ, ਤਾਂ ਐਡੀਲੇਡ, ਬ੍ਰਿਸਬੇਨ, ਸਿਡਨੀ, ਮੈਲਬਨ, ਸਾਰੇ ਜਗ੍ਹਾ ਮੈਂ ਗਈ ਹਾਂ ਤੇ ਜਦੋਂ ਮੈਂ ਪਰਫਾਰਮ ਕੀਤਾ ਤੇ ਜਿਹੜੇ ਮੈਨੂੰ ਪਿਆਰ ਕਰਨ ਵਾਲੇ ਉਹ ਮਤਲਬ ਸ਼ੌਕ ਵੀ ਸੀਗੇ ਤੇ ਖੁਸ਼ ਵੀ ਬਹੁਤ ਸੀਗੇ।
ਸ਼ੌਕ ਸੀਗੇ?
ਔਰ ਮੈਂ ਹੈਰਾਨ ਸੀ ਕਿ ਇੰਨਾ ਲੰਬਾ ਅਰਸਾ ਹੋ ਗਿਆ ਐਲਬਮ ਆਈ ਨੂੰ ਔਰ ਉਹਨਾਂ ਨੂੰ ਇੱਕ ਇੱਕ Song ਯਾਦ ਸੀ। ਉਹ ਫਰਮਾਇਸ਼ ਕਰਕੇ ਇੱਕ ਇੱਕ Song ਉਹਨਾਂ ਨੇ ਸੁਣਿਆ ਔਰ ਇੱਦਾਂ ਬੈਠ ਕੇ ਸੁਣਿਆ। ਮੈਂ ਹੱਸ ਰਹੀ ਸੀ, ਮੈਂ ਕਹਿੰਦੇ ਮੈਮ ਤੁਹਾਨੂੰ ਸੁਣ ਕੇ ਅਸੀਂ ਵੀਹ ਸਾਲ ਪਿੱਛੇ ਚਲੇ ਗਏ ਹਾਂ ਔਰ ਅੱਜ ਵੀ ਤੁਸੀਂ ਉੱਦਾਂ ਦੀ ਆ।
ਚਲੇ ਗਏ, ਵਾਹ।
ਮੈਂ ਮਨ ਵਿੱਚ ਹੱਸ ਰਹੀ ਸੀ, ਮੈਂ ਕਿਹਾ ਕਈਆਂ ਨੇ ਮੈਨੂੰ ਉਸ ਰੂਪ 'ਚ ਦੇਖਿਆ ਨਹੀਂ।
ਹਾਂ
ਉਹ ਮੈਨੂੰ ਕਹਿ ਰਹੇ ਸੀ ਕਿ ਤੁਹਾਡੇ 'ਚ ਕੋਈ ਚੇਂਜ ਨਹੀਂ ਆਇਆ, ਤੁਸੀਂ ਅੱਜ ਵੀ ishqe di maar ਵਾਲੀ ਲੁੱਕ ਆ ਤੁਹਾਡੀ, ਹੈ ਨਾ, ਉੱਦਾਂ ਹੀ ਆ।
ਹਾਂ।
ਪਰ ਬਹੁਤ ਜ਼ਿਆਦਾ ਪਿਆਰ ਦਿੱਤਾ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਰੇ ਜਿੰਨੇ ਵੀ ਚਾਹਣ ਵਾਲੇ ਨੇ ਕਿ ਉਹਨਾਂ ਦੀਆਂ ਦੁਆਵਾਂ ਨੇ ਔਰ ਤੁਹਾਡੀਆਂ ਦੁਆਵਾਂ ਨੇ ਮੈਨੂੰ ਫਿਰ ਤੋਂ ਦੁਬਾਰਾ ਇਸ ਫੀਲਡ ਦੇ ਵਿੱਚ ਲੈ ਕੇ ਆਂਦਾ।
Ishqe di Maar ਦੀ ਅ, ਜ਼ਿਕਰ ਹੋਇਆ ਤੇ ਮੈਂ ਚਾਹੂੰਗੀ ਪਲੀਜ਼ ਦੋ ਲਾਈਨਾਂ ਉਸ ਗੀਤ ਦੀਆਂ, ਉਹ ਤੋਂ ਬਿਨਾਂ ਤਾਂ ਇਹ ਇੰਟਰਵਿਊ ਅਧੂਰਾ ਹੈ।
ਜੀ ਬਿਲਕੁਲ ਬਿਲਕੁਲ, ਜ਼ਰੂਰ। ਬੁੱਲ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਬੁੱਲ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਰੁਲ ਗਿਆ ਹਾਰ ਤੇ ਸ਼ਿੰਗਾਰ ਵੇ ਸੋਹਣਿਆ, ਰੁਲ ਗਿਆ ਹਾਰ ਤੇ ਸ਼ਿੰਗਾਰ। ਐਸੀ ਪਈ ishqe di maar ਸਾਨੂੰ ਵੈਰੀਆ, ਐਸੀ ਪਈ ishqe di maar ਵੇ ਭੈੜਿਆ, ਐਸੀ ਪਈ ishqe di maar।
ਵਾਹ! ਮੈਂ ਜਦੋਂ ਤੁਹਾਨੂੰ ਇਹ ਤੁਹਾਡਾ ਗਾਣਾ ਸੁਣਦੀ ਆ ਨਾ, ਅ, ਹੁਣ ਤੁਸੀਂ ਗਾ ਵੀ ਰਹੇ ਹੋ ਮੇਰੇ ਸਾਹਮਣੇ ਬੈਠ ਕੇ, ਤੇ ਮੈਨੂੰ ਉਹ ਯਾਦ ਆ ਰਹੀ ਹੈ rani randeep ਜਿਹੜੀ ਭੱਜ ਰਹੀ ਹੈ ਨੀਲੀ ਵਾਲੀ ਡਰੈਸ ਦੇ ਵਿੱਚ, ਹੈ ਨਾ? ਉਹ ਪੂਰਾ ਸੈੱਟ ਜਿਹੜਾ ਹੈ, ਅਜੇ ਵੀ ਸਾਨੂੰ ਉਹੀ ਯਾਦ ਆਉਂਦਾ ਹੈ।
ਜੀ ਜੀ ਬਿਲਕੁਲ।
ਸੋ ਇਹ ਗੋਲਡਨ ਪੀਰੀਅਡ ਮੈਂ ਮੈਨੂੰ ਲੱਗਦਾ ਕਿ ਤੁਸੀਂ ਆਪਣਾ ਉਸ ਗਾਣੇ ਤੋਂ ਦੇਖਿਆ, ਉਸ ਤੋਂ ਬਾਅਦ ਬਹੁਤ ਚੇਂਜਸ ਆਏ ਲਾਈਫ ਦੇ ਵਿੱਚ, ਰਾਈਟ? ਪਰਸਨਲ ਲਾਈਫ ਦੇ ਵਿੱਚ ਵੀ ਬਹੁਤ ਸਾਰੇ ਚੇਂਜਸ ਆਏ। ਆਪਾਂ ਪਹਿਲਾਂ ਜਿਹੜੀ ਇੰਟਰਵਿਊ ਦੋ ਹਜ਼ਾਰ ਵੀਹ ਦੇ ਵਿੱਚ ਕੀਤੀ ਸੀ, ਅੱਜ ਤੋਂ ਚਾਰ ਸਾਲ ਪਹਿਲਾਂ, ਉਹਦੇ ਵਿੱਚ ਅਸੀਂ ਜ਼ਿਕਰ ਕੀਤਾ ਸੀ ਕਿ rani randeep ਕਿੱਥੇ ਗਈ ਸੀ, ਹੈ ਨਾ? ਅ, ਤੁਸੀਂ ਦੱਸਿਆ ਸੀਗਾ ਕਿ ਕੀ ਇਸ਼ੂ ਸੀਗੇ, ਕਿੰਨਾ ਪ੍ਰੋਬਲਮਸ ਕਰਕੇ ਜਿਹੜਾ ਹੈ ਤੁਹਾਨੂੰ ਗਾਇਕੀ ਤੋਂ ਥੋੜਾ ਜਿਹਾ ਜਿਹੜਾ ਹੈ ਅੱਡ ਹੋਣਾ ਪਿਆ ਸੀਗਾ।
ਜੀ ਜੀ
ਬਟ ਹੁਣ ਜਦੋਂ ਅ, ਤੁਸੀਂ ਕਿਹਾ ਕਿ ਮੈਂ ਅ, ਕੁਝ ਮਹੀਨੇ ਪਹਿਲੇ ਅ, ਆਸਟ੍ਰੇਲੀਆ ਟੂਰ ਕਰਕੇ ਆਈ ਹਾਂ, ਹੈ ਨਾ?
ਜੀ।
ਤੇ ਉਹ ਟੂਰ ਜਦੋਂ ਕੀਤਾ, ਪੁਰਾਣੀਆਂ ਤਾਜ਼ਾ ਅ, ਯਾਦਾਂ ਜਿਹੜੀਆਂ ਤਾਜ਼ਾ ਹੋਈਆਂ ਕਿ ਹਾਂ, ਇਦਾਂ ਹੀ ਸ਼ੋਅ ਲੱਗਦੇ ਹੁੰਦੇ ਸੀਗੇ।
ਬਿਲਕੁਲ ਬਿਲਕੁਲ ਜੀ। ਔਰ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਚੰਗਾ ਲੱਗਿਆ ਔਰ ਜਿੱਦਾਂ ਇੱਕ ਬੰਦੇ ਨੂੰ ਪਾਵਰ ਨਹੀਂ ਮਿਲਦੀ ਕਿ ਹਾਂ ਮੈਂ ਲਾਈਫ ਵਿੱਚ ਹੁਣ ਕੁਛ ਕਰਨਾ, ਤੇ ਜਦੋਂ ਤੁਹਾਡੇ ਚਾਹਣ ਵਾਲੇ ਅੱਗੇ ਖੜ੍ਹ ਕੇ ਤੁਹਾਨੂੰ ਐਪਰੀਸ਼ੀਏਟ ਕਰਦੇ ਨੇ, ਤੁਹਾਨੂੰ ਬਹੁਤ ਸਰਾਹੁੰਦੇ ਨੇ, ਹੈ ਨਾ, ਤੇ ਤੁਹਾਡਾ ਉਹ ਦਿਲ ਕਰਦਾ ਕਿ ਮੈਂ ਹੋਰ ਅੱਛਾ ਕਰਾਂ।
ਹੂੰ ਹੂੰ
ਸੋ ਉੱਥੇ ਜਾ ਕੇ ਮੈਨੂੰ ਬਹੁਤ ਐਨਰਜੀ ਮਿਲੀ ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਆਸਟ੍ਰੇਲੀਆ ਦੀ ਜਿਹੜੇ ਸਾਰੇ ਹੀ ਮੇਰੇ ਸਰੋਤੇ ਨੇ, ਚਾਹਣ ਵਾਲੇ ਨੇ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਔਰ ਬਹੁਤ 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 ਬਿਗ thanks Garry Brar Zaildar ਜੀ ਨੂੰ ਕਿ ਉਹਨਾਂ ਨੇ ਮੈਨੂੰ ਉੱਥੇ ਲੈ ਕੇ ਗਏ ਔਰ ਮੇਰੇ ਚਾਹਣ ਵਾਲਿਆਂ ਦੇ ਰੂਬਰੂ ਕਰਾਇਆ। ਔਰ ਮੇਰੀ ਈਪੀ ਕਰ ਰਹੇ ਨੇ, ਸਾਰਾ ਦੁਬਾਰਾ ਤੋਂ ਉਹ ਸਿਸਟਮ ਸਾਰਾ ਅਸੀਂ ਕਰ ਰਹੇ ਹਾਂ ਪੂਰੀ ਮਿਹਨਤ ਦੇ ਨਾਲ, ਪੂਰੀ ਟੀਮ ਤੇ ਬਾਕੀ।
ਅੱਛਾ, ਇਹ ਦੱਸੋ, ਅ, ਜਦੋਂ ਸੋਲਾਂ ਸਾਲ ਦੇ ਤੁਸੀਂ ਸੀਗੇ, ਜਦੋਂ ਤੁਸੀਂ ਆਪਣੇ ਅ, ਇਹ ਗਾਣਾ, ਹਿੱਟ ਗਾਣਾ ਜਿਹੜਾ ਹੈ ਨਾ ਦਿੱਤਾ ਸੀ, ਨਾਈਨਥ ਕਲਾਸ ਵਿੱਚ ਸੀਗੇ ਤੁਸੀਂ, ਹੈ ਨਾ?
ਜੀ, ਨਾਈਨਥ ਕਲਾਸ ਵਿੱਚ ਸੀ ਮੈਂ।
ਉਸ ਤੋਂ ਅ, ਬਾਅਦ ਕੀ ਇਹ ਪਹਿਲਾ ਵਿਦੇਸ਼ ਦਾ ਟੂਰ ਸੀਗਾ, ਅਬਰੋਡ ਦਾ ਟੂਰ ਸੀ, ਜਾਂ ਪਹਿਲਾਂ ਵੀ ਤੁਸੀਂ ਅਬਰੋਡ ਦੇ ਟੂਰ ਕੀਤੇ ਹੋਏ ਸੀਗੇ?
ਜੀ ਬਿਲਕੁਲ, ਮੈਂ ਐਲਬਮ ਜਦੋਂ ishqe di maar ਆਈ ਹੈ ਦੋ ਹਜ਼ਾਰ ਪੰਜ ਦੇ ਵਿੱਚ, ਮੇਰਾ ਫਸਟ ਟੂਰ ਸੀ ਅਮਰੀਕਾ ਦਾ।
ਉਦੋਂ ਕਿੰਨੇ ਸਾਲਾਂ ਦੇ ਸੀਗੇ? ਸੇਮ ਏਜ ਸੀਗੀ?
ਸੋ ਹਾਂ, ਨਹੀਂ, ਥੋੜਾ ਸੋਲਾਂ ਸਤਾਰਾਂ ਸਾਲ ਦੀ, ਹਾਂਜੀ।
ਥੋੜੇ ਵੱਡੇ ਹੋ ਗਏ ਸੀ। ਹਾਂ।
ਤੇ ਉਸ ਤੋਂ ਬਾਅਦ ਤੇ ਮੈਂ ਬਹੁਤ ਟੂਰ ਕੀਤੇ ਨੇ ਅਮਰੀਕਾ ਦੇ, ਕੈਨੇਡਾ ਦੇ, ਫਿਰ ਆਸਟ੍ਰੇਲੀਆ, ਫਿਰ ਯੂਕੇ ਵੀ ਟੂਰ ਕੀਤੇ, ਆਲਮੋਸਟ ਸਾਰੀ ਜਗ੍ਹਾ ਮੈਂ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।